ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਦਾ ਰੁਖ ਕਰਦੇ ਹਾਂ ਕਿ ਬਹੁਤ ਹੀ ਜਿਹੜੀ ਮੰਦਭਾਗੀ ਤੇ ਦੁਖਦਾਈ ਖਬਰ ਆ। ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟਲੀ ਕਲਾਂ ਦੇ ਵਿੱਚ ਸਵੇਰੇ ਸਵੇਰੇ ਅੱਜ ਤਾਬੜਤੋੜ ਜਿਹੜੀਆਂ ਨੇ ਗੋਲੀਆਂ ਚੱਲੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਜਿਹੜਾ ਇਹ ਪਿੰਡ ਆ ਹਮੇਸ਼ਾ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਗਾ, ਜਿੱਥੇ ਅਨੇਕਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਲੈ ਕੇ ਜਿਹੜੇ ਅਨੇਕਾਂ ਝਗੜੇ ਹੁੰਦੇ ਰਹਿੰਦੇ ਨੇ ਤੇ ਬਹੁਤ ਹੀ ਜ਼ਿਆਦਾ ਜਿਹੜੇ ਨੇ ਅਨੇਕਾਂ ਜਿਹੜੇ ਗੇ ਕਾਤਲ ਹੋ ਚੁੱਕੇ ਨੇ ਇਸ ਪਿੰਡ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜਿਹੜੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟਲੀ ਕਲਾਂ ਦੇ ਵਿੱਚ 28 ਸਾਲਾ ਨੌਜਵਾਨ ਕੁਲਵਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਉਹਦਾ ਮੌਕੇ ਤੇ ਕਤਲ ਕਰ ਦਿੱਤਾ ਗਾ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਹੀ ਇੱਕ ਦੱਸਿਆ ਜਾ ਰਿਹਾ ਕਿ ਉਸ ਨੌਜਵਾਨ ਦੀ ਕਿਸੇ ਨਰੈਣ ਸਿੰਘ ਜਿਹੜਾ ਕੋਈ ਜਿਹੜਾ ਵਿਅਕਤੀ ਸੀ ਅਤੇ ਉਹਨਾਂ ਦੇ ਹੋਰ ਜਿਹੜੇ ਨਾਲ ਸਾਥੀ ਸੀ ਜੀਤ ਸਿੰਘ, ਤੇ ਉਹਨਾਂ ਨੇ ਜਿਹੜਾ ਸਵੇਰੇ ਸਵੇਰੇ ਜਿਹੜਾ ਗਾ ਕੁਲਵਿੰਦਰ ਸਿੰਘ ਦੇ ਉੱਪਰ ਜਿਹੜੀਆਂ ਤਾਬੜਤੋੜ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਕਿ ਉਸ ਨੌਜਵਾਨ ਦੀ ਜਿਹੜੀ ਮੌਕੇ ਤੇ ਹੀ ਜਿਹੜੀ ਮੌਤ ਹੋ ਜਾਂਦੀ ਆ। ਪਰ ਹੁਣ ਜਿਹੜਾ ਉੱਥੇ ਜਿਹੜਾ ਇਸ ਵੇਲੇ ਆ ਜਿਹੜਾ ਇੱਕ ਮਾਹੌਲ ਜਿਹੜਾ ਡਰ ਦਾ, ਪਿੰਡ ਦੇ ਵਿੱਚ ਸਾਰੇ ਲੋਕ ਸਹਿਮੇ ਹੋਏ ਨੇ। ਬੇਸ਼ੱਕ ਪ੍ਰਸ਼ਾਸਨ ਮੌਕੇ ਤੇ ਜਿਹੜਾ ਪੁਲਿਸ ਜਿਹੜੀ ਆ ਉੱਥੇ ਪੁੱਜ ਚੁੱਕੀ ਆ, ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੁਲਵਿੰਦਰ ਸਿੰਘ 28 ਸਾਲਾ ਨੌਜਵਾਨ ਆ, ਜਿਹੜਾ ਅਜੇ ਵਿਆਹਿਆ ਨਹੀਂ ਸੀ ਕਿ ਇਕੱਲਾ ਉਹਦੀ ਭੈਣ ਆ, ਹੁਣ ਜਿਹੜੀ ਪਰਿਵਾਰ ਦੇ ਵਿੱਚ ਮਾਤਾ ਪਿਤਾ ਨੇ। ਕੁਝ ਕਾਰਨਾਂ ਕਰਕੇ ਜਿਹੜੇ ਪਿੰਡ ਦੇ ਹੀ ਜਿਹੜੇ ਨਰੈਣ ਸਿੰਘ ਪੁੱਤਰ ਜੀਤ ਸਿੰਘ ਤੇ ਅਤੇ ਹੋਰ ਜਿਹੜੇ ਨੌਜਵਾਨ ਉਹਨਾਂ ਦੇ ਨਾਲ ਝਗੜਾ ਹੁੰਦਾ ਗਾ। ਕਈ ਟਾਈਮ, ਕਾਫੀ ਟਾਈਮ ਤੋਂ ਜਿਹੜੀ ਹੈਗੀ ਆਪਾਂ ਇਹ ਦੱਸ ਦਈਏ ਕਿ ਰੰਜਿਸ਼ ਕੋਈ ਚੱਲਦੀ ਆ ਰਹੀ ਸੀ ਇਹਨਾਂ ਦੀ ਆਪਸ ਦੇ ਵਿੱਚ। ਪਰ ਅੱਜ ਸਵੇਰੇ ਜਿਉਂ ਹੀ ਦਿਨ ਚੜ੍ਹਿਆ ਗਾ, ਨਰੈਣ ਸਿੰਘ, ਜੀਤ ਸਿੰਘ ਅਤੇ ਹੋਰ ਜਿਹੜੇ ਨੌਜਵਾਨ ਮੌਕੇ ਤੇ ਆਉਂਦੇ ਨੇ ਤੇ ਉਧਰੋਂ ਮੌਕੇ ਤੇ ਜਿਹੜਾ ਕੁਲਵਿੰਦਰ ਸਿੰਘ ਉਹਨਾਂ ਨੂੰ ਟੱਕਰ ਜਾਂਦਾ ਗਾ, ਉਹਨਾਂ ਤੇ ਉਸ ਨੌਜਵਾਨ ਤੇ ਜਿਹੜੀਆਂ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਜਾਂਦੀਆਂ ਨੇ, ਜਿਸ ਤੇ ਦੱਸਿਆ ਜਾਂਦਾ ਗਾ ਕਿ ਕੁਲਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਕਿਉਂਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹ ਕਹਿ ਰਹੀ ਆ ਕਿ ਪੰਜਾਬ ਦੇ ਵਿੱਚ ਲਾਅ ਆਰਡਰ ਆ ਜੀ, ਇਹਦੀ ਸਥਿਤੀ ਕਾਇਮ ਕਰਨੀ ਆ, ਪਰ ਇੱਥੇ ਜਿਹੜਾ ਮੰਦਭਾਗਾ ਜਿਹੜਾ ਆਪਾਂ ਕਹਿ ਦਈਏ ਕਿ ਪੰਜਾਬ ਦੇ ਵਿੱਚ ਪਤਾ ਨਹੀਂ ਦਿਨੋਂ ਦਿਨ ਜਿਹੜਾ ਗਾ ਜਿਹੜੀਆਂ ਕਾਤਲ ਦੀਆਂ ਵਾਰਦਾਤਾਂ ਨੇ ਕਿਉਂ ਵੱਧ ਰਹੀਆਂ ਨੇ। ਆਪਾਂ ਵੇਖਦੇ ਹਾਂ ਕਿ ਲੁੱਟਾਂ ਖੋਹਾਂ ਦੇ ਨਾਲ ਨਾਲ ਜਿਹੜੀਆਂ ਕਾਤਲ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੇ ਜਿਹੜਾ ਕਾਫੀ ਪੈਰ ਪਸਾਰੇ ਹੋਏ ਨੇ। ਹਰ ਪਿੰਡ ਦੇ ਵਿੱਚ ਆਪਾਂ ਕਹਿ ਲਈਏ ਕਿ ਇੱਕੋ ਦੁੱਕਾ ਜਿਹੜੀਆਂ ਘਟਨਾਵਾਂ ਉਹ ਤਾਂ ਹੁੰਦੀ ਰਹਿੰਦੀਆਂ ਨੇ, ਪਰ ਮਾਨਸਾ ਜ਼ਿਲ੍ਹੇ ਦਾ ਪਿੰਡ ਜਿਹੜਾ ਇਹ ਕੋਟਲੀ ਕਲਾਂ ਗਾ, ਇਹ ਕਾਫੀ ਟਾਈਮ ਤੋਂ ਲੈ ਕੇ ਜਿਹੜਾ ਇਸ ਦੇ ਵਿੱਚ ਲਗਾਤਾਰ ਜਿਹੜੇ ਨੇ ਕਾਤਲ ਹੋ ਰਹੇ ਨੇ। ਇਸ ਦੀ ਵਜ੍ਹਾ ਕੀ ਹੈ, ਇਸ ਪਿੰਡ ਦਾ ਕਾਰਨ ਕੀ ਆ, ਕਿਉਂ ਇੱਥੇ ਜਿਹੜੇ ਨੇ ਕਾਤਲ ਹੁੰਦੇ ਨੇ? ਪਹਿਲਾਂ ਇੱਕ ਇੱਥੇ ਛੋਟੇ ਜਿਹੇ ਬੱਚੇ ਦਾ ਕਾਤਲ ਹੋਇਆ ਸੀ, ਉਹ ਵੀ ਪੁਲਿਸ ਨੇ ਗੁੱਥੀ ਜਿਹੜੀ ਸੁਲਝਾ ਲਈ ਸੀ।
ਉਸ ਤੋਂ ਬਾਅਦ ਇੱਕ ਨੌਜਵਾਨ ਵੱਲੋਂ ਆਪਣੀ ਹੀ ਪਤਨੀ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ। ਅਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਸੀ, ਪਰ ਹੁਣ ਜਿਹੜਾ ਕਰੀਬ ਹੁਣ ਮਹੀਨੇ ਦੇ ਵਿੱਚ ਵਿੱਚ ਜਿਹੜਾ ਦੂਜਾ ਕਤਲ ਹੋ ਗਿਆ। ਇਸ ਟਾਈਮ ਦੀ ਬਹੁਤ ਹੀ ਜਿਹੜੀ ਦੁੱਖ ਭਰੀ ਖਬਰ ਆਪਾਂ ਕਹਿ ਦਈਏ, ਜਿਹੜਾ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟਲੀ ਕਲਾਂ ਦੇ ਵਿੱਚ ਸਵੇਰੇ ਸਵੇਰੇ ਘਟਨਾ ਵਾਪਰੀ ਆ। ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਵਾਪਰੀ ਆ, ਪਰ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇਕਰ ਕਿਸੇ ਦਾ ਕੋਈ ਰੰਜਿਸ਼ ਆ ਕਿਸੇ ਦੇ ਨਾਲ ਜਾਂ ਕੋਈ ਇਸ ਤਰ੍ਹਾਂ ਦਾ, ਪਿੰਡ ਦੇ ਪੰਚਾਇਤ ਨੂੰ ਜਾਂ ਕਿਸੇ ਹੋਰ ਮੋਹਤਬਰ ਬੰਦਿਆਂ ਨੂੰ ਪਾ ਕੇ ਵਿੱਚ ਜਿਹੜਾ ਝਗੜਾ ਨਿਬੇੜ ਲੈਣਾ ਚਾਹੀਦਾ, ਨਾ ਕਿ ਜਿਹੜਾ ਇਸ ਦਾ ਹੱਲ ਆ ਕੋਈ ਗੋਲੀ ਆ ਜਾਂ ਆਪਾਂ ਕਹਿ ਦਈਏ ਇਹਦਾ ਹੱਲ ਆ ਕੋਈ ਕਤਲ ਆ। ਕਿਉਂਕਿ ਆਪਾਂ ਸੁਣਦੇ ਆ ਕਿ ਜਿਹੜਾ ਉਸ ਨੌਜਵਾਨ ਦਾ ਤਾਂ ਘਰ ਪੱਟਿਆ ਗਿਆ ਗਾ, ਨਾਲ ਜਿਹੜੇ ਕਤਲ ਕੀਤੇ ਆ ਉਹ ਵੀ ਹੁਣ ਜਿਹੜਾ 20-20 ਸਾਲੀ ਨੂੰ ਮੜੇ ਜਾਣਗੇ, ਉਹਨਾਂ ਦਾ ਘਰ ਵੀ ਜਿਹੜਾ ਇੱਕ ਤਰ੍ਹਾਂ ਦਾ ਪੱਟਿਆ ਜਾਊਗਾ। ਜਿਹੜਾ ਬਹੁਤ ਹੀ ਦੁਖਦਾਈ ਜਿਹੜੀਆਂ ਘਟਨਾਵਾਂ ਨੇ ਉਹ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਵਾਪਰ ਰਹੀਆਂ ਨੇ। ਪਤਾ ਨਹੀਂ ਲੋਕਾਂ ਦੇ ਅੰਦਰ ਜਿਹੜਾ ਆਪਾਂ ਇਹ ਕਹਿ ਦਈਏ ਕਿ ਗੁੱਸੇ ਦੀ ਭਾਵਨਾ ਹੀ ਇੰਨੀ ਜ਼ਿਆਦਾ ਆ, ਜਾਂ ਉਹ ਆਪਣੀ ਜਿਹੜੀ ਅੰਦਰ ਦੀ ਜਿਹੜੀ ਗੱਲ ਆ ਉਹਨੂੰ ਕੰਟਰੋਲ ਨਹੀਂ ਪਾ ਰਹੇ, ਜਾਂ ਫਿਰ ਇਹ ਜਿਹੜੇ ਮਸਲਿਆਂ ਤੇ ਕਿਉਂ ਜਿਹੜੇ ਉਤਰ ਜਾਂਦੇ ਨੇ ਕਿ ਕਿਸੇ ਦਾ ਜਿਹੜਾ ਛੋਟੀ ਜਿਹੀ ਗੱਲ ਤੋਂ ਲੈ ਕੇ ਜਿਹੜਾ ਨੌਜਵਾਨਾਂ ਦਾ ਜਿਹੜਾ ਕਤਲ ਕੀਤਾ ਜਾਂਦਾ। ਕੋਈ ਆਪਦੀ ਮਾਂ ਦੇ ਗੋਲੀ ਮਾਰਦਾ, ਕੋਈ ਪਿਓ ਦੇ ਮਾਰਦਾ, ਕੋਈ ਆਪਣੇ ਆਪ ਨੂੰ ਖਤਮ ਕਰ ਲੈਂਦਾ ਗਾ, ਕੋਈ ਕੁਛ ਰੰਜਿਸ਼ਬਾਜੀ ਨੂੰ ਲੈ ਕੇ ਜਿਹੜਾ ਮਾੜਾ ਮੋਟਾ ਝਗੜੇ ਨੂੰ ਲੈ ਕੇ ਜਿਹੜਾ ਸਾਹਮਣੇ ਗੋਲੀਆਂ ਮਾਰ ਦਿੰਦਾ ਗਾ। ਪੰਜਾਬ ਦਾ ਜਿਹੜਾ ਇਸ ਵੇਲੇ ਮਾਹੌਲ ਆ ਜਿਹੜਾ ਬਹੁਤ ਖਰਾਬ ਹੋ ਚੁੱਕਿਆ ਗਾ। ਸਰਕਾਰ ਨੂੰ ਇਹ 'ਤੇ ਸਖਤੀ ਕਰਨੀ ਚਾਹੀਦੀ ਆ ਤਾਂ ਜੋ ਕਿ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਵਾਪਰਨ। ਬਹੁਤ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਸਵੇਰੇ ਸਵੇਰੇ ਦੀ ਘਟਨਾ ਗੀ, ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਸਾਹਮਣੇ ਆਈ ਆ। ਇਸ ਸਾਰੇ ਜਿਹੜੇ ਮਾਮਲੇ ਦੀ ਆ ਪੁਲਿਸ, ਮਾਨਸਾ ਪੁਲਿਸ ਨੇ ਜਿਹੜਾ ਇੱਕ ਛਾਣਬੀਣ ਕਰ ਰਹੀ ਆ ਵੀ ਇਹਦਾ ਕੀ ਕਾਰਨ ਸੀ, ਕੀ ਰੰਜਿਸ਼ ਸੀ। ਅਜੇ ਤੱਕ ਜਿਹੜੇ ਆਪਾਂ ਕਹਿ ਦਈਏ ਕਿ ਜਿਹੜੇ ਕਤਲ ਕਰਨ ਵਾਲੇ ਨੇ ਉਹ ਦੋਸ਼ੀ ਨੇ ਜਿਹੜੇ ਉਹ ਫਰਾਰ ਹੋ ਚੁੱਕੇ ਨੇ ਪਿੰਡ ਦੇ ਵਿੱਚੋਂ, ਪਰ ਪੁਲਿਸ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਇੱਥੇ ਜਿਹੜਾ ਲਗਾਤਾਰ ਛਾਪੇਮਾਰੀ ਕਰਕੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।